ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ।
ਸਿੰਕਰੋਮੈਕਸ ਗੇਅਰ ਪਈ ਜੀ।
ਸੈਂਕਰੋਮੈਕਸ ਗੇਅਰ ਹੈ ਇਹਦੇ 'ਚ, 5405, 20 ਮਾਡਲ।
20 ਮਾਡਲ ਹੈ।
20 ਮਾਡਲ ਹੈ, 1000 10 ਘੰਟੇ ਚੱਲਿਆ, ਗੇਅਰ ਪ੍ਰੋ।
10 ਘੰਟੇ ਚੱਲਿਆ। ਜੇਡੀ ਲਿੰਕ।
ਜੇਡੀ ਲਿੰਕ ਹੈ ਤੇ A to Z tractor gear original ਹੈ, 4 ਸਪੀਡ 'ਚ ਹੈ। ਟਾਇਰ 16 ਦੇ ਟਾਇਰ, 90 ਪੈਸੇ ਟਾਇਰ ਨੇ ਬੈਕ ਤੇ। ਬਈ ਇਹਦੇ ਬਟਨ ਵਾਲਾ ਇਲੈਕਟ੍ਰੋਨਿਕ ਹੋਵਾ ਗਈ ਲਿਫਟ, ਬਟਨਾਂ ਤੋਂ ਲਿਫਟ ਚੱਕਦਾ ਇਹ, ਥੱਲੇ ਵੀ ਬਟਨਾਂ ਤੋਂ ਕਰਦਾ, ਉੱਪਰ ਵੀ। ਤੇ ਸਾਰਾ ਓਰੀਜਨਲ ਟਰੈਕਟਰ ਹੈ ਨਾ ਬਾਈ ਇਹ?
ਨਾਲ ਦੇ ਟਾਇਰ ਆ ਜੀ ਸਾਰੇ।
ਨਾਲ ਦੇ ਟਾਇਰ ਨੇ। ਕਿਸੇ ਨੇ ਵੀ ਬਾਈ ਨੇ ਲੈਣਾ, ਬਾਈ ਹੋਰਾਂ ਨੰਬਰ ਸਕਰੀਨ ਤੇ ਚੱਲੀ ਨਾਲ ਗੱਲ ਕਰ ਲਿਓ। 20 ਮਾਡਲ, 20 ਦੇ ਮਾਰਕੇ ਨੇ ਇਹਦੇ ਨਾ?
ਸਾਰੇ 20 ਦੇ ਮਾਰਕੇ ਟਾਇਰ।
20 ਦੇ ਮਾਰਕੇ ਵਾਲਾ ਟਰੈਕਟਰ ਹੈ, ਟਾਇਰ ਸਾਰੇ ਨਾਲ ਦੇ ਨੇ, ਕੋਈ ਰੀਪੇਂਟ ਵਗੈਰਾ ਨਹੀਂ, ਸਾਰਾ ਟਰੈਕਟਰ A to Z original ਹੈ। ਤੇ ਮੀਟਰ ਮੂਟਰ ਦੀ ਕੋਈ ਬੈਕ ਬੂਕ ਦੀ ਕੋਈ ਕਿਤੋਂ ਮਰਜ਼ੀ ਚੈੱਕ ਕਰਾ ਲਿਓ। ਤੇ ਪੂਰਾ ਓਕੇ ਟਰੈਕਟਰ ਆ, ਕਨੋਪੀ ਵਗੈਰਾ ਸਾਰਾ ਕੁਝ ਬਾਈ ਹੋਰੀ ਨਾਲ ਦੇਣਗੇ। ਕੋਈ ਵੀ ਚੀਜ਼ ਬਾਈ ਕਹਿੰਦਾ ਲਾਉਣੀ, ਇਕੱਲੇ ਆਹ ਜਿਹੜੇ ਵੇਟ ਨੇ ਇਹ ਪੇਂਟ ਕਰੇ ਹੋਏ ਨੇ, ਬਾਕੀ ਸਾਰਾ ਟਰੈਕਟਰ ਓਰੀਜਨਲ ਆ। ਕਿਸੇ ਨੇ ਵੀ ਮੇਰੇ ਵੀਰ ਨੇ ਲੈਣਾ, ਇੱਕ ਵਾਰੀ ਬਾਬਾ ਸੇਲ ਪਰਚੇਜ਼ ਹੰਡਿਆਇਆ ਇੱਥੇ ਆ ਕੇ ਵਿਜ਼ਿਟ ਕਰਕੇ, ਟਰੈਕਟਰ ਚਲਾ ਕੇ ਆਵਾ, ਚੈੱਕ ਕਰਕੇ ਲੈ ਕੇ ਜਾਓ।